ਔਰ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੇ ਸਰਦਾਰ ਭੁਪਿੰਦਰ ਸਿੰਘ ਚੌਧਰੀ ਝੰਡੇ ਦੀ ਰਸਮ ਅਦਾ ਕਰਨਗੇ। ਔਰ ਆਪਣੇ ਮੁੱਖ ਮਹਿਮਾਨ ਸਰਦਾਰ
बन्धनात् मृत्योर्मुक्षीयमामृतात् स्वाहा। इदं महामृत्युञ्जयाय इदं नो ॐ त्र्यम्बकं यजामहे सुगन्धिं पुष्टिवर्धनम् उर्वारुकमिव बन्धनात् मृत्योर्मुक्षीयमामृतात् स्वाहा। सर्वबाधा विनिर्मुक्तो धनधान्य स्वान्विता विश्वप्रसादेन भविष्यत् न संशयः स्वाहा। ॐ उग्रं वीरं महाविष्णुं ज्वलन्तं सर्वतोमुखं नरसिंहं विष्णुं भद्रं मृत्युं मृत्युं नमाम्यहं स्वाहा। ॐ उग्रं वीरं महाविष्णुं ज्वलन्तं सर्वतोमुखं नरसिंहं विष्णुं भद्रं मृत्युं मृत्युं नमाम्यहं स्वाहा। ॐ उग्रं वीरं महाविष्णुं ज्वलन्तं सर्वतोमुखं नरसिंहं विष्णुं भद्रं आदाय पूर्णेवावशिष्टो पूर्णादय पूर्णा पूर्णा तस्मै विक्रावहै स्मितस्वं सत्तमो स्वाहा। ॐ सर्वे पूर्णत्वं स्वाहा। ॐ सर्वे पूर्णत्वं स्वाहा।
ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ। ਅੱਜ ਖੰਨਾ ਵਿਖੇ 23ਵਾਂ ਬਾਬਾ ਵਿਸ਼ਵਕਰਮਾ ਜੀ ਦਾ ਜੋ ਪੂਜਾ ਦਿਵਸ ਹੈ, ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਵੱਲੋਂ, ਜਿਹਦੇ ਕਿ ਪ੍ਰਧਾਨ ਸਰਦਾਰ ਗੁਰਬਚਨ ਸਿੰਘ ਜੀ, ਕੈਸ਼ੀਅਰ ਸਰਦਾਰ ਮੇਜਰ ਸਿੰਘ ਜੀ ਔਰ ਸਕੱਤਰ ਸਰਦਾਰ ਗੁਰਦੇਵ ਸਿੰਘ ਜੀ ਲੋਟੇ, ਇਹਨਾਂ ਦੀ ਸਮੂਹ ਟੀਮ ਦੇ ਵੱਲੋਂ ਜੋ ਇਹ 23ਵਾਂ ਬਾਬਾ ਵਿਸ਼ਵਕਰਮਾ ਜੀ ਦਾ ਪੂਜਾ ਦਿਵਸ ਮਨਾਇਆ ਜਾ ਰਿਹਾ ਹੈ। ਮੈਂ ਇਸ ਦਿਨ ਦੇ ਉੱਤੇ ਮੈਂ ਸਾਰੀ ਐਸੋਸੀਏਸ਼ਨ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ, ਵਧਾਈਆਂ ਦਿੰਦਾ। ਬਾਬਾ ਵਿਸ਼ਵਕਰਮਾ ਜੀ ਦਾ ਜਿਹੜੀ ਮਹਿਮਾ ਹੈ, ਉਹ ਕਿਸੇ ਤੋਂ ਛੁਪਾਇਆ ਛੁਪਾਉਣ ਵਾਲੀ ਹੈ ਨਹੀਂ। ਬਾਬਾ ਵਿਸ਼ਵਕਰਮਾ ਜੀ ਦੀ ਬਦੌਲਤ ਹੈ ਕਿ ਅੱਜ ਚਾਹੇ ਸਮੁੰਦਰ ਦੇ ਵਿੱਚ ਜਹਾਜ਼ ਚੱਲਦੇ ਨੇ, ਚਾਹੇ ਹਵਾ ਦੇ ਵਿੱਚ ਵੱਡੀਆਂ ਵੱਡੀਆਂ ਉਡਾਨਾਂ ਭਰਦੇ ਜਹਾਜ਼ ਨੇ, ਚਾਹੇ ਅੱਜ ਦੇਸ਼ ਦੇ ਵਿੱਚ ਕ੍ਰਾਂਤੀ ਲਈ ਬਣੇ ਔਜ਼ਾਰ ਨੇ, ਚਾਹੇ ਅੱਜ ਵੱਡੀਆਂ ਵੱਡੀਆਂ ਜਿਹੜੀਆਂ ਬਿਲਡਿੰਗਾਂ ਬਣਦੀਆਂ ਉਹਦੇ ਵਿੱਚ ਯੂਜ਼ ਹੋਣ ਵਾਲੇ ਜਿੰਨੀ ਮਸ਼ੀਨਰੀ ਔਜ਼ਾਰ ਨੇ, ਇਹ ਸਭ ਦੇਣ ਬਾਬਾ ਵਿਸ਼ਵਕਰਮਾ ਜੀ ਦੀ ਹੈ, ਕਿਉਂਕਿ ਬਾਬਾ ਵਿਸ਼ਵਕਰਮਾ ਜੀ ਸ਼ਿਲਪ ਦੇ ਦੇਵਤਾ ਨੇ, ਬਾਬਾ ਵਿਸ਼ਵਕਰਮਾ ਜੀ ਕਿਰਤ ਦੇ ਦੇਵਤਾ ਨੇ। ਸੋ ਬਾਬਾ ਵਿਸ਼ਵਕਰਮਾ ਜੀ ਨੂੰ ਸਾਰੀ ਲੋਕਾਈ, ਸਾਰੀ ਦੁਨੀਆ ਮੰਨਦੀ ਹੈ, ਨਾ ਸਿਰਫ ਪੰਜਾਬ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ, ਹੋਰ ਤਾਂ ਹੋਰ ਬਾਹਰਲੇ ਮੁਲਕਾਂ 'ਚ ਅੰਗਰੇਜ਼ ਵੀ ਬਾਬਾ ਵਿਸ਼ਵਕਰਮਾ ਜੀ ਨੂੰ ਬੜਾ ਮਾਣ ਸਨਮਾਨ ਤੇ ਇੱਜ਼ਤ ਦਿੰਦੇ ਨੇ, ਉਹਨਾਂ ਨੂੰ ਮੰਨਦੇ ਨੇ, ਪੂਜਦੇ ਨੇ। ਸੋ ਅੱਜ ਇਸ ਦਿਵਸ ਦੇ ਉੱਤੇ 23ਵਾਂ ਜੋ ਪੂਜਾ ਦਿਵਸ ਬਾਬਾ ਵਿਸ਼ਵਕਰਮਾ ਜੀ ਦਾ ਮਨਾਇਆ ਜਾ ਰਿਹਾ ਹੈ, ਉਹਦੇ ਉੱਤੇ ਮੈਂ ਬਿਲਡਿੰਗ ਠੇਕੇਦਾਰ ਐਸੋਸੀਏਸ਼ਨ ਰਜਿਸਟਰਡ ਪੰਜਾਬ ਦਾ ਤਹਿ ਦਿਲ ਦੀ ਗਹਿਰਾਈ ਤੋਂ ਜਿੱਥੇ ਧੰਨਵਾਦ ਵੀ ਕਰਦਾ ਹਾਂ ਕਿ ਉਹਨਾਂ ਨੇ ਮੈਨੂੰ ਬੁਲਾ ਕੇ ਉਰੇ ਮਾਣ ਸਨਮਾਨ ਇੱਜ਼ਤ ਦਿੱਤਾ, ਤੇ ਨਾਲ ਮੈਂ ਇਸ ਗੱਲ ਦੀ ਵਧਾਈ ਵੀ ਦਿੰਦਾ ਕਿ ਤੁਸੀਂ ਜਿਹੜਾ ਉਪਰਾਲਾ ਕਰਦੇ ਹੋ ਆਏ ਸਾਲ, ਔਰ ਇਹ ਬਹੁਤ ਵੱਡਾ ਹੈ। ਇਹਦੇ ਨਾਲ ਜਿਹੜੀ ਸਾਡੀਆਂ ਆਉਣ ਵਾਲੀਆਂ ਜਨਰੇਸ਼ਨਸ ਨੇ, ਸਾਡੀਆਂ ਆਉਣ ਵਾਲੀਆਂ ਜਿਹੜੀਆਂ ਪੁਸ਼ਤਾਂ ਨੇ, ਉਹ ਸਾਡੇ ਗੁਰੂ ਬਾਬਿਆਂ ਦੇ ਨਾਲ ਜੁੜੀਆਂ ਰਹਿਣਗੀਆਂ ਤੇ ਮਹਾਰਾਜ ਦੇ ਨਾਲ ਜੁੜ ਕੇ ਆਪਣਾ ਜੀਵਨ ਹੈ ਜਿਹੜਾ ਉਹ ਸਫਲ ਕਰਦੀਆਂ ਰਹਿਣਗੀਆਂ। ਬੋਲ ਬਾਬਾ ਵਿਸ਼ਵਕਰਮਾ ਮਹਾਰਾਜ ਕੀ ਜੈ।